ਚੁਰਾਸੀ ਚ ਕੀ ਕੀਤਾ ਇਹਨਾਂ ਨੇ? ਚੁਰਾਸੀ ਦੇ ਦੰਗਿਆਂ 'ਚ ਵੀ ਸਾਨੂੰ ਉਸ ਇਹ ਤਾਂ ਨਹੀਂ ਸੋਚਿਆ ਵੀ ਕਾਂਗਰਸ ਦੇ ਬੰਦੇ ਹੋਣਗੇ ਜਿਹੜੇ ਉਹਨਾਂ ਨੂੰ ਹੀ ਮਾਰਨਾ ਨਹੀਂ, ਦੂਜੇ ਨੂੰ ਸਭ ਨੂੰ ਮਾਰਿਆ ਇਹਨਾਂ ਨੇ। ਅਸੀਂ ਖੁਦ ਜਲਦੇ ਦੇਖਿਆ, ਅਸੀਂ ਦਾੜੀਆਂ 'ਚ ਟਾਇਰ ਪੈਂਦੇ ਦੇਖਿਆ। ਮੈਂ ਉਦੋਂ ਚੰਡੀਗੜ੍ਹ ਸੀ, ਗੁਰਦੁਆਰਿਆਂ 'ਚ ਬੈਠੇ ਦੇਖਿਆ, ਦੇ ਕੇ ਆਇਆ ਉਹਨਾਂ ਨੂੰ ਸਾਰਾ ਕੁਝ, ਉਹ ਦੇਖਿਆ ਨਹੀਂ ਜਾਂਦਾ ਸੀ। ਸੰਤਾਲੀ ਵੇਲੇ ਦਾ ਦੇਖਿਆ ਹੋਇਆ ਸਾਡਾ। ਅਸੀਂ ਛੋਟੇ ਛੋਟੇ, ਸਾਡੇ ਮਾਂ ਬਾਪ ਕਹਿੰਦੇ ਸੀ ਪਹਿਲਾਂ ਤੁਹਾਨੂੰ ਮਾਰਾਂਗੇ, ਫਿਰ ਅਸੀਂ ਆਪਣੇ ਉਹਨਾਂ ਦੇ ਨਾਲ ਮੁਸਲਮਾਨਾਂ ਦੇ ਨਾਲ ਲੜਾਂਗੇ, ਅਸੀਂ ਵੀ ਪਹਿਲਾਂ ਆਪਣੀ ਧੀਆਂ ਭੈਣਾਂ ਦੀ ਇੱਜ਼ਤ ਬਚਾਵਾਂਗੇ। ਸਾਡੇ ਬਾਪ ਨੇ ਸਾਨੂੰ ਖੁਦ ਕਿਹਾ ਸੀ। ਪਰ ਹੁਣ ਇਹ ਕੀ ਹੋ ਰਿਹਾ ਦੇਖੋ ਤੁਸੀਂ। ਮੈਂ ਤਾਂ ਬਸ
ਬੀਬੀ, ਅੱਜ ਤੁਹਾਡੇ ਪੁੱਤ ਜਿਉਂਦੇ ਨੇ, ਅੱਜ ਇਹਨਾਂ ਦੀ ਹਿੰਮਤ ਨਹੀਂ ਹੈ ਤੁਹਾਡੀ ਆਣ ਬਾਣ ਸ਼ਾਨ ਵੱਲ ਝਾਕ ਜਾਣ। ਇਹਨਾਂ ਨੂੰ ਸਾਡੀਆਂ ਲਾਸ਼ਾਂ ਦੇ ਉੱਪਰ ਦੀ ਗੁਜ਼ਰਨਾ ਪਊਗਾ, ਲਾਸ਼ਾਂ ਦੇ ਉੱਪਰ ਦੀ, ਸਾਡੇ ਮਾਂ-ਬਾਪ ਨੂੰ ਹੱਥ ਪਾਉਣ ਖਾਤਰ। ਅੱਜ ਉਹ ਪੰਜਾਬੀ ਨਹੀਂ ਹੈ ਜਿਹੜੇ ਚੁਰਾਸੀ ਦੇ ਵਿੱਚ ਆਪਣੇ ਗਲੇ 'ਚ ਟਾਇਰ ਪਵਾ ਕੇ ਚੱਲ ਗਏ। ਅੱਜ ਜਿਹੜਾ ਸਾਡੇ ਮਾਂ-ਬਾਪ ਦੇ ਸਿਰਾਂ ਵੱਲ ਨੂੰ ਆਊਗਾ ਨਾ, ਉਹਨੂੰ ਗੋਡਿਆਂ ਨਹੀਂ, ਉਹਦਾ ਸਿਰ ਭਾਰ ਕਰਕੇ ਇੱਥੋਂ ਵਾਪਸ ਤੋਰਾਂਗੇ। ਕਿਸੇ ਦੀ ਹਿੰਮਤ ਨਹੀਂ ਹੈ ਸਾਡੇ ਪੰਜਾਬ ਦੀ ਆਨ ਬਾਨ ਸ਼ਾਨ ਵੱਲ ਕਿਵੇਂ ਦੇਖੀਏ।
ਮੈਨੂੰ ਪੁਲਿਸ ਵਾਲਿਆਂ ਨਾਲ ਹੀ ਗੱਲ ਕਰ ਲੈਣ ਦਿਓ। ਮੈਨੂੰ ਪੁਲਿਸ।